ਜਲ ਜਿੰਨੇ ਵੀ ਮੇਰੇ ਸਤਕਾਰਯੋਗ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਦੇਖਣਗੇ ਕਿਉਂਕਿ ਮੈਂ ਨਵਾਂ ਫੇਸਬੁੱਕ ਪੇਜ ਬਣਾਇਆ ਹੈ ਜਿੰਨੇ ਵੀ ਤੁਸੀਂ ਦੇਖੋਗੇ ਸਾਂਝਾ ਕਰ ਦੇਣਾ ਤੇ ਜੇ ਕੋਈ ਚੈਨਲ ਚਲਾ ਸਕਦਾ ਮੇਰੀ ਇਸ ਵੀਡੀਓ ਨੂੰ ਜ਼ਰੂਰ ਚਲਾਉਣਾ ਇਸ ਸਮੇਂ ਦੀ ਬੜੀ ਮੰਦਭਾਗੀ ਖਬਰ ਆ ਕਿ ਸਾਡਾ ਭਰਾ ਜਿਹੜਾ ਨਵਦੀਪ ਜਲਵੇੜਾ ਉਹ ਚੱਕ ਲੱਤਾ ਪੁਲਿਸ ਨੇ 307 ਜਿਹੜਾ ਪਰਚਾ ਜਿਹੜੀ ਧਾਰਾ ਉਹਦੇ ਤੇ ਪਾਈ ਗਈ ਸੀਗੀ ਉਹਦੇ ਤੇ ਉਹਦੇ ਉਹਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਮੁਹਾਲੀ ਤੋਂ ਇਸ ਕਰਕੇ ਮੈਂ ਨੌਜਵਾਨਾਂ ਨੂੰ ਲੋਕਾਂ ਨੂੰ ਕਹਿਣਾ ਚਾਹਣਾ ਖਾਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਉਹ ਹਰਿਆਣੇ ਦੇ ਵਿੱਚ ਹੈਰਿਆਣੇ ਦੇ ਲੋਕਾਂ ਨੂੰ ਕਹਿਣਾ ਚਾਹਣਾ ਤੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਵੀ ਆਪਾਂ ਉਸ ਭਰਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ ਤੇ ਕਿਸਾਨ ਜਿੱਥੇ ਬੰਦਿਆਂ ਨੂੰ ਮੈਂ ਬੇਨਤੀ ਕਰਦਾ ਕਿ ਵੱਡੀ ਕਾਲ ਦੇਰ ਉਸ ਦੇ ਹੱਕ ਦੇ ਵਿੱਚ ਕਿਉਂਕਿ ਉਹ ਨੌਜਵਾਨ ਨਵਦੀਪ ਜਲਵੇੜਾ ਬਹੁਤ ਲੰਮੇ ਸਮੇਂ ਤੋਂ ਕਿਸਾਨੀ ਦੀ ਗੱਲ ਆਪਣੇ ਪੰਜਾਬ ਦੀ ਗੱਲ ਕਰਦਾ ਹੁੰਦਾ ਇਸ ਕਰਕੇ ਸਾਡਾ ਹੱਕ ਵੰਦਾ ਨਹੀਂ ਸਰਕਾਰ ਨੂੰ ਪਤਾ ਹੀ ਹੈ ਕਿ ਸਰਕਾਰਾਂ ਕਰਦੀਆਂ ਕਿਹਨੀਆਂ ਤੇ ਪ੍ਰਸ਼ਾਸਨ ਕਰਦਾ ਕੀ ਆ ਨਹੀਂ ਉਹਦੇ ਉੱਪਰ ਵੱਡੀ ਜਿਹੜੀ ਤਸ਼ੱਦਦ ਹੋਣੀ ਆ ਮੈਂ ਬੇਨਤੀ ਕਰਦਾ ਸਾਰੇ ਹੀ ਸਤਿਕਾਰਯੋਗ ਸਾਡੇ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਕਿ ਵੀਡੀਓ ਨੂੰ ਵਾਰ ਤੋਂ ਬਾਅਦ ਸਾਂਝਾ ਕਰਨਾ ਕਿ ਜਿਹੜਾ ਨਵਦੀਪ ਜਲਵੇੜਾ ਚੱਕਿਆ ਆ ਜਿਹੜੀ ਭਾਜਪਾ ਦੀ ਸਰਕਾਰ ਆ ਹਰਿਆਣਾ ਦੇ ਵਿੱਚ ਤੇ ਆਸ ਤਾਂ ਬੇਸਕ ਚੋਣ ਜਾਬਤਾ ਵੀ ਲੱਗਿਆ ਹੋਇਆ ਪਰ ਅਸੀਂ ਇਹ ਗੱਲ ਕਹਣਾ ਅਸੀਂ ਜਨਰਾਂ ਦੇ ਵਿੱਚ ਉਸ ਭਰਾ ਦੇ ਹੱਕ ਦੇ ਵਿੱਚ ਵੱਡੇ ਧਰਨੇ ਵੱਡੇ ਪ੍ਰੋਟੈਸਟ ਕਰਾਂਗੇ ਨਵਦੀਪ ਜਲਵੇੜਾ ਨੌਜਵਾਨ ਸਾਡੇ ਬਹੁਤ ਸਮੇਂ ਤੋਂ ਲੰਬੇ ਸਮੇਂ ਤੋਂ ਪੰਜਾਬ ਦੀ ਗੱਲ ਕਰਦਾ ਕਿਸਾਨੀ ਦੀ ਗੱਲ ਕਰਦਾ ਤੇ ਅਸੀਂ ਉਸ ਭਰਾ ਦੇ ਹੱਕ ਦੇ ਵਿੱਚ ਬੱਟਾ ਜਿਹੜਾ ਅਸੀਂ ਪ੍ਰਦਰਸ਼ਨ ਕਰਾਂਗੇ ਜਿਸ ਵੀ ਤਰ੍ਹਾਂ ਦੀ ਕਾਲ ਹੁੰਦੀ ਆ ਕਿਉਂਕਿ ਮੈਨੂੰ ਪਤਾ ਸਰਕਾਰ ਨੇ ਜੇ ਅਸੀਂ ਉਸ ਭਰਾ ਦੇ ਹੱਕ ਦੇ ਵਿੱਚ ਨਾ ਖੜੇ ਤਾਂ ਸਰਕਾਰ ਨੇ ਲੰਮਾ ਸਮਾਂ ਉਹਨੂੰ ਜੇਲ੍ਹ ਤੋਂ ਬਾਹਰ ਨਹੀਂ ਆਉਣ ਦੇਣਾ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿੰਨੇ ਵੀ ਤੁਸੀਂ ਮੇਰੀ ਇਸ ਗੱਲ ਨੂੰ ਸੁਣ ਰਹੇ ਹੋ ਬਾਅਦ ਤੋਂ ਬਾਅਦ ਸਾਂਝਾ ਕਰ ਦੇਣਾ ਇਹ ਨਵਾਂ ਫੇਸਬੁੱਕ ਪੇਜ ਆ ਕਿਉਂਕਿ ਲੋਕਾਂ ਤੱਕ ਮੇਰੀ ਆਵਾਜ਼ ਨਹੀਂ ਜਾਂਦੀ ਜਿਹੜੀ ਮੇਰੀ ਆਵਾਜ਼ ਨਹੀਂ ਜਾਂਦੀ ਇਹ ਨਵਾਂ ਪੇਜ ਬਣਾ ਹੋਇਆ ਮੇਰੇ ਵੀਰੋ ਭਰਾਵੋ ਨਵਦੀਪ ਜਲਵੇੜਾ ਬੱਟ ਕਰਨ ਵਾਲਾ ਜਿਹੜਾ ਸਾਡਾ ਭਰਾ ਨਵਦੀਪ ਬੱਟ ਕਰਨ ਵਾਲਾ ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਮਹਾਲੀ ਤੋਂ ਰਾਤ ਦਾ ਗ੍ਰਿਫਤਾਰ ਕੀਤਾ ਹੋਇਆ ਉਸ ਭਰਾ ਦੇ ਆਪਾਂ ਹੱਕ ਦੇ ਵਿੱਚ ਡਟ ਕੇ ਖੜਨਾ ਤੇ ਜਿਸ ਵੀ ਤਰ੍ਹਾਂ ਦੀ ਉਹ ਅੱਗੇ ਜਥੇਬੰਦੀਆਂ ਕਾਲ ਦਿੰਦੀਆਂ ਨੇਗੀਆਂ ਆਪਾਂ ਉਸ ਕਾਲ ਦੇ ਉੱਪਰ ਇਕੱਠੇ ਹੋਣਾ ਸਾਰਿਆਂ ਨੇ ਤੇ ਆਪਾਂ ਉਸ ਭਰਾ ਦੇ ਹੱਕ ਦੇ ਵਿੱਚ ਡਟ ਕੇ ਜਿਹੜਾ ਆਪਾਂ ਪ੍ਰਦਰਸ਼ਨ ਕਰਨੇ ਆ ਉਸ ਭਰਾ ਨੂੰ ਜੇ ਆਪਾਂ ਨਾ ਹੱਕ ਦੇ ਵਿੱਚ ਖੜੇ ਤਾਂ ਜਿਸ ਹਿਸਾਬ ਨਾਲ ਉਸ ਹਰਿਆਣਾ ਪੁਲਿਸ ਤੋਂ ਲੰਮੇ ਸਮੇਂ ਦੀ ਉਹਦੇ ਪਿੱਛੇ ਲੱਗੀ ਫਿਰਦੀ ਆ ਲੰਮੇ ਸਮੇਂ ਤੋਂ ਉਹ ਚੱਕਣ ਨੂੰ ਫਿਰਦੇ ਆ ਬਚਦਾ ਫਿਰਦਾ ਸੀਗਾ ਪਰ ਅੱਜ ਤੱਕਰ ਬਚਦਾ ਰਿਹਾ ਉਹ ਪਰ ਹੁਣ ਵੀਰ ਬਣ ਕੇ ਆਪਾਂ ਅੱਜ ਉਹ ਪੁਲਿਸ ਨੇ ਚੱਕ ਲਿਆ ਤੇ ਹੁਣ ਵੀਰ ਬਣ ਕੇ ਆਪਾਂ ਡਟ ਕੇ ਉਸ ਭਰਾ ਦੇ ਹੱਕ ਦੇ ਵਿੱਚ ਖੜੀਏ ਕਿਉਂਕਿ ਗੱਲ ਇਹ ਸਾਡੇ ਤੁਹਾਨੂੰ ਪਤਾ ਕਿ ਕਿਸਾਨੀ ਦੀ ਗੱਲ ਆ ਸਾਡੇ ਕਿਸਾਨੀ ਦੀ ਗੱਲ ਆ ਉਸ ਭਰਾ ਨੇ ਬਹੁਤ ਜਿਹੜਾ ਕਿਸਾਨੀ ਖਾਤਰ ਪਰਚੇ ਪਵਾਏ ਨੇਗੇ ਸਿਰ ਤੇ ਜਿਹੜਾ ਐਨ ਕੱਫਣ ਬਣ ਕੇ ਲੜਦਾ ਰਿਹਾ ਉਹ ਸਾਡਾ ਨੌਜਵਾਨ ਸਾਥੀ ਨਵਦੀਪ ਜਲਵੇੜਾ ਆਓ ਸਾਰੇ ਜਣੇ ਉਹਦੇ ਹੱਕ ਦੇ ਵਿੱਚ ਡਟ ਕੇ ਆਵਾਜ਼ ਬਣੰਦ ਕਰੀਏ ਤੇ ਸਰਕਾਰ ਮੈਂ ਸਰਕਾਰ ਨੂੰ ਝਕਾਈਏ ਤੇ ਮੈਂ ਕਿਸਾਨ ਜਿੱਥੇ ਬੰਦੇ ਨੂੰ ਬੇਨਤੀ ਕਰਦਾ ਕਿ ਵੱਡਾ ਜਿਹੜਾ ਇਕੱਠ ਦੀ ਕਾਲ ਦਿਓ ਕਾਲ ਦੇਣ ਤੋਂ ਬਾਅਦ ਆਪਾਂ ਜਿਹੜਾ ਜਿੱਥੇ ਵੀ ਆਪਾਂ ਘਰਾਓ ਕਰੀਏ ਆਪਾਂ ਨਵਦੀਪ ਨੂੰ ਬਾਹਰ ਲੈ ਕੇ ਆਈਏ ਹੋ ਸਕਦਾ ਉਹਦੇ ਉੱਪਰ ਪੁਲਿਸ ਨੂੰ ਤਸ਼ੱਦਦ ਕਰੀ ਜਾਂਦੀ ਹੋਵੇ ਕਿਉਂਕਿ ਬਹੁਤ ਲੰਮੇ ਸਮੇਂ ਤੋਂ ਪੁਲਿਸ ਦੀਆਂ ਅੱਖਾਂ ਦੇ ਵਿੱਚ ਉਹ ਲੜ ਰੜਕ ਰਿਹਾ ਸੀਗਾ ਤੇ ਹੁਣ ਉਹਦੇ ਦੇ ਕੋਈ ਤਸ਼ੱਦਦ ਹੁੰਦਾ ਹੋਊਗਾ ਪੱਕਾ ਤੇ ਆਪਾਂ ਸਾਰੇ ਜਣੇ ਰਲ ਕੇ ਜਿੰਨੇ ਵੀ ਮੇਰੇ ਨਾਜਵਾਨ ਪੰਜਾਬ ਦੇ ਜਿੰਨੇ ਵੀ ਮੇਰੇ ਗੱਲ ਸੁਣਦੇ ਨੇ ਬਾਅਦ ਤੋਂ ਵੱਧ ਮੇਰੀ ਇਸ ਗੱਲ ਨੂੰ ਸਾਂਝਾ ਕਰਨਾ ਤੇ ਜਿਹੜਾ ਫੇਸਬੁੱਕ ਪੇਜ ਇਹਨਾਂ ਨੇ ਪਹਿ ਹੋ ਸਕਦਾ ਐਨੋਬੀਨਾ ਬੰਦ ਕਰ ਦੇਣ ਨਾ ਨਵਾਂ ਬਣਾਇਆ ਤੇ ਆਪਾਂ ਡੱਟ ਕੇ ਉਸ ਭਰਾ ਦੇ ਹੱਕ ਦੇ ਵਿੱਚ ਖੜੀਏ ਇੰਨੇ ਕਿ ਮੇਰੇ ਸਾਰਿਆਂ ਨੂੰ ਬੇਨਤੀਆਂ ਨੇ ਗਿਆ ਨਵਦੀਪ ਬਾਟਰ ਕੈਨਰ ਵਾਲਾ ਜਿਹੜਾ ਕਿ ਰਾਤ ਜਿਹੜਾ ਪੁਲਿਸ ਨੇ ਚੱਕਿਆ ਹੋਇਆ ਰਾਤ ਉਹ ਗਿਫਤਦਾਰੀ ਦੇ ਵਿੱਚ ਐ ਮੈਨੂੰ ਹੁਣੀ ਜਿਹੜੀ ਖਬਰ ਦੇਖਿਆ ਮੈਨੂੰ ਤਾਂ ਹੁਣੀ ਪਤਾ ਲੱਗਿਆ ਇਸ ਗੱਲ ਦਾ ਕਿ ਉਹ ਭਰਾ ਚੱਕਿਆ ਹੋਇਆ ਇਸ ਕਰਕੇ ਆਪਾਂ ਸਾਰੇ ਜਿੰਨੇ ਵੀ ਜਾਣੇ ਆਪਣੀ ਕਿਸਾਨੀ ਨੂੰ ਆਪਣ ਨੂੰ ਪਿਆਰ ਕਰਦੇ ਆ ਤੇ ਆਪਣੇ ਪੰਜਾਬ ਨੂੰ ਪਿਆਰ ਕਰਦੇ ਆ ਕਿਉਂਕਿ ਉਹ ਨੌਜਵਾਨ ਵੈਸੇ ਕਿ ਹਰਿਆਣਾ ਦਾ ਹਰਿਆਣਾ ਪੰਜਾਬ ਇਕੱਠਾ ਹੀ ਆ ਸਾਡਾ ਹਰ ਪੱਖੋਂ ਸੀ ਜਦੋਂ ਸਾਡੀ ਗੱਲ ਲੋਕਾਂ ਦੇ ਹੱਕਾਂ ਦੀ ਹੈ ਤੇ ਗੱਲ ਲੋਕਾਂ ਦੇ ਹਿੱਤਾਂ ਦੀ ਹੈ ਤਾਂ ਸਾਰੇ ਇਕੱਠਿਆਂ ਆਓ ਬਈ ਨਵਦੀਪ ਦੇ ਹੱਕ ਦੇ ਵਿੱਚ ਬਾਜ ਬੁਲੰਦ ਕਰੀਏ ਜੀ ਇਹ ਸਾਰਿਆਂ ਨੂੰ ਬੇਨਤੀ ਹੈ ਨਗੀਆਂ ਧੰਨਵਾਦ ਮੈਂ ਜਥੇਬੰਦੀ ਨੂੰ ਬੇਨਤੀ ਕਰਦਾ ਕਿ ਆਪਾਂ ਆਪਾਂ ਜਿਹੜਾ ਹੁਣ ਉਹ ਜਿਹੜੀ ਵੱਡੀ ਕੋਈ ਕਾਲ ਦੇ ਇਹ ਸੰਘਰਸ਼ ਦੀ ਕਿ ਜਿਹੜਾ ਨਵਦੀਪ ਚੱਕਿਆ ਸਾਡਾ ਨੌਜਵਾਨ ਉਹਨੂੰ ਜਲਦੀ ਬਾਹਰ ਲੱਗਈਏ ਤੇ ਸ਼ੱਦ ਤੋਂ ਉਹਦੇ ਪੱਕਾ ਹੁੰਦਾ ਉਹ ਮੈਨੂੰ ਪਤਾ ਹੈ ਤੇ ਆਪਾਂ ਨੂੰ ਸਾਰਿਆਂ ਨੂੰ ਟਟਕੇ ਨਾਲ ਖੜਨਾ ਚਾਹੀਦਾ ਉਹ ਆਪਣੇ ਨਾਲ ਖੜਾ ਧੰਨਵਾਦ ਜੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ